ਅੱਜ ਇੱਥੇ ਸੀਚੇਵਾਲ ਸਾਹਿਬ ਨੂੰ, ਜੋ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਨਾਲ ਉਹਨਾਂ ਨੂੰ ਕਿਹਾ ਗਿਆ ਵਾ ਕਿ ਆਪਣੇ ਇੰਡੀਆ ਬਲਾਕ ਦੇ ਵਿੱਚ ਜਾ ਕੇ ਗੱਲ ਕਰੋ ਤੇ ਜਿਹੜਾ ਬਾਈ ਜੁਲਾਈ ਨੂੰ ਮੌਨਸੂਨ ਸੈਸ਼ਨ ਪਾਰਲੀਮੈਂਟ 'ਚ ਸ਼ੁਰੂ ਹੋ ਰਿਹਾ ਵਾ, ਉਹਦੇ ਵਿੱਚ ਪ੍ਰਾਈਵੇਟ ਬਿੱਲ ਇਹਨਾਂ ਬਾਰਾਂ ਮੰਗਾਂ ਸੰਬੰਧੀ, ਕਿਸਾਨਾਂ ਦੀਆਂ ਮੰਗਾਂ ਸੰਬੰਧੀ ਸਾਰੀ ਵਿਰੋਧ ਧਿਰ ਤੇ ਨਾਲ ਜਿਹੜੇ ਭਾਜਪਾ ਤੋਂ ਬਗੈਰ ਐਨਡੀ ਐਨਡੀਏ ਦੇ ਵਿੱਚ ਦੂਜੇ ਸੰਸਦ ਆ, ਉਹ ਸਾਰੇ ਲੈ ਕੇ ਆਉਣ।
ਰਾਜ ਸਭਾ ਮੈਂਬਰ ਦਾ ਘਿਰਾਓ ਕੀਤਾ ਗਿਆ ਹੈ, ਕੀ ਕਾਰਨ ਰਿਹਾ?
ਹਾਂਜੀ, ਇਹ ਸਾਡੇ ਧਰਨੇ ਸੀਗੇ ਅੱਜ, ਜੋ ਪੰਜ ਮਹੀਨੇ ਤੋਂ ਅਸੀਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋਏ ਆ, ਮੋਰਚਾ ਚਲਾ ਰਹੇ ਆ ਆਪਣੀਆਂ ਮੰਗਾਂ ਲਈ, ਬਾਰਾਂ ਮੰਗਾਂ ਲਈ, ਜਿਹ 'ਚ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਦੀ ਗੱਲ ਆ, ਕਿਸਾਨਾਂ ਦੇ ਕਰਜ਼ੇ ਦੀ ਗੱਲ ਆ ਤੇ ਨਾਲ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ ਦੇ ਅਨੁਸਾਰ ਲਾਗੂ ਹੋਣ ਦੀ ਗੱਲ, ਨਾਲ ਇਸ ਤਰ੍ਹਾਂ ਬਾਰਾਂ ਮੰਗਾਂ ਵਾ। ਤੇ ਦੇਸ਼ ਦੇ ਬਾਰਾਂ ਸੂਬਿਆਂ 'ਚ ਮੰਗ ਪੱਤਰ ਅੱਜ ਦੋਨੋਂ ਫੋਰਮਾਂ ਵੱਲੋਂ ਕਿਸਾਨਾਂ ਮਜ਼ਦੂਰਾਂ ਵੱਲੋਂ ਦਿੱਤੇ ਗਏ। ਗਿਆਰਾਂ ਕਿਸਾਨ ਮਜ਼ਦੂਰ ਇੱਥੇ ਵੀ ਇਕੱਠੇ ਹੋਏ ਆ, ਬਾਕੀ ਥਾਵਾਂ ਤੇ ਇਕੱਠੇ ਹੋਏ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਮੋਰਚਾ ਹੋਰ ਤੇਜ਼ ਕਰਾਂਗੇ। ਪੰਜ ਸਾਲ ਲਗਾਤਾਰ ਮੋਰਚਾ ਚਲਾਉਣ ਦੀ ਸਾਡੀ ਅਸੀਂ ਵਿਉਂਤਬੰਦੀ ਕੀਤੀ ਹੋਈ ਆ ਤੇ ਚੜ੍ਹਦੀ ਕਲਾ ਨਾਲ ਮੋਰਚਾ ਲੜਾਂਗੇ ਤੇ ਜਿੱਤਾਂਗੇ, ਇਹ ਸਾਡੇ ਨਿਸ਼ਚਾ ਕੀਤਾ ਹੋਇਆ ਵਾ। ਇਸ ਤੋਂ ਇਲਾਵਾ ਜਿਹੜਾ ਭਗਵੰਤ ਮਾਨ ਸਰਕਾਰ ਨੇ ਫੈਸਲਾ ਕੀਤਾ ਵਾ, ਨੋਟੀਫਿਕੇਸ਼ਨ ਕੀਤਾ ਕੱਲ, ਬਿਜਲੀ ਦੇ ਮੀਟਰ ਜਿਹੜੇ ਆ, ਸਮਾਰਟ ਮੀਟਰ ਪੰਜਾਬ ਦੇ ਵਿੱਚ ਲਾਉਣ ਦਾ, ਪੰਦਰਾਂ ਦਿਨਾਂ ਦੇ ਅੰਦਰ ਸਾਰੇ ਪੰਜਾਬ ਦੇ ਖਪਤਕਾਰਾਂ ਦੇ ਘਰਾਂ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ ਵਾ, ਉਹਦਾ ਅਸੀਂ ਸਖਤ ਵਿਰੋਧ ਕਰਦੇ ਆ। ਜੋ ਪੰਜ ਮਹੀਨੇ ਤੋਂ ਅਸੀਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋਏ ਆ, ਮੋਰਚਾ ਚਲਾ ਰਹੇ ਆ ਆਪਣੀਆਂ ਮੰਗਾਂ ਲਈ, ਬਾਰਾਂ ਮੰਗਾਂ ਲਈ, ਜਿਹ 'ਚ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਦੀ ਗੱਲ ਆ, ਕਿਸਾਨਾਂ ਦੇ ਕਰਜ਼ੇ ਦੀ ਗੱਲ ਆ ਤੇ ਨਾਲ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ ਦੇ ਅਨੁਸਾਰ ਲਾਗੂ ਹੋਣ ਦੀ ਗੱਲ, ਨਾਲ ਇਸ ਤਰ੍ਹਾਂ ਬਾਰਾਂ ਮੰਗਾਂ ਵਾ। ਉਹਨਾਂ ਮੰਗਾਂ ਸੰਬੰਧੀ ਅੱਜ ਇੱਥੇ ਸੀਚੇਵਾਲ ਸਾਹਿਬ ਨੂੰ, ਜੋ ਰਾਜ ਸਭਾ ਦੇ ਮੈਂਬਰ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਨਾਲ ਉਹਨਾਂ ਨੂੰ ਕਿਹਾ ਗਿਆ ਵਾ ਕਿ ਆਪਣੇ ਇੰਡੀਆ ਬਲਾਕ ਦੇ ਵਿੱਚ ਜਾ ਕੇ ਗੱਲ ਕਰੋ ਤੇ ਜਿਹੜਾ ਬਾਈ ਜੁਲਾਈ ਨੂੰ ਮੌਨਸੂਨ ਸੈਸ਼ਨ ਪਾਰਲੀਮੈਂਟ 'ਚ ਸ਼ੁਰੂ ਹੋ ਰਿਹਾ ਵਾ, ਉਹਦੇ ਵਿੱਚ ਪ੍ਰਾਈਵੇਟ ਬਿੱਲ ਇਹਨਾਂ ਬਾਰਾਂ ਮੰਗਾਂ ਸੰਬੰਧੀ, ਕਿਸਾਨਾਂ ਦੀਆਂ ਮੰਗਾਂ ਸੰਬੰਧੀ ਸਾਰੀ ਵਿਰੋਧ ਧਿਰ ਤੇ ਨਾਲ ਜਿਹੜੇ ਭਾਜਪਾ ਤੋਂ ਬਗੈਰ ਐਨਡੀ ਐਨਡੀਏ ਦੇ ਵਿੱਚ ਦੂਜੇ ਸੰਸਦ ਆ, ਉਹ ਸਾਰੇ ਲੈ ਕੇ ਆਉਣ। ਜੇਕਰ ਤੁਸੀਂ ਸਾਡੀ ਗੱਲ ਨਾ ਕੀਤੀ ਤੇ ਅਸੀਂ ਜੋ ਭਾਜਪਾ ਪ੍ਰਤੀ ਸਾਡੀ ਨੀਤੀ ਆ, ਭਾਜਪਾ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਤਾਂ ਅਸੀਂ ਗਾਂਹ ਜਾ ਕੇ ਦੋਨੋਂ ਫੋਰਮ ਇਹ ਫੈਸਲਾ ਵੀ ਕਰ ਸਕਦੇ ਆ ਵੀ ਤੁਹਾਨੂੰ ਵੀ ਵਿਰੋਧੀ ਪਾਰਟੀਆਂ ਦੇ ਜਿਹੜੇ ਸੰਸਦ ਮੈਂਬਰ ਆ ਜਾਂ ਐਮਐਲਏ ਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹਦੇ ਬਾਰੇ ਫੈਸਲਾ ਹੋ ਸਕਦਾ। ਇਹ ਸੋਚ ਲੈਣ ਵੀ ਕਿਸਾਨਾਂ ਦੀ ਗੱਲ ਕਰਨੀ ਆ ਜਾਂ ਨਹੀਂ ਕਰਨੀ। ਉਸ ਤਰੀਕੇ ਨਾਲ ਸਾਨੂੰ ਪਤਾ ਸਾਰਾ, ਜਿਸ ਤਰ੍ਹਾਂ ਮੋਦੀ ਕਾਰਪੋਰੇਟ ਦਾ ਸਾਰਾ ਕਰਿੰਦਾ ਵਾ, ਉਹਨਾਂ ਵਾਸਤੇ ਨੀਤੀਆਂ ਬਣਾ ਰਿਹਾ, ਉਸ ਤਰ੍ਹਾਂ ਹੀ ਸਾਰੀ ਵਿਰੋਧੀ ਧਿਰ ਆ, ਇਹਨਾਂ 'ਚ ਕੋਈ ਅੰਤਰ ਨਹੀਂ। ਪਰ ਫਿਰ ਵੀ ਸਾਡਾ ਫਰਜ਼ ਬਣਦਾ ਵੀ ਵਿਰੋਧੀ ਧਿਰ ਨੂੰ ਮੰਗ ਪੱਤਰ ਦੇ ਕੇ ਵੇਖੀਏ ਵੀ ਸਾਡੀ ਗੱਲ ਕਰਦੇ ਆ ਕਿ ਜਾਂ ਨਹੀਂ ਕਰਦੇ। ਇਸ ਕਰਕੇ ਤੇਰਾਂ ਸੀਚੇਵਾਲ ਸਾਹਿਬ ਨੂੰ ਦਿੱਤਾ ਵਾ, ਤੇਰਾਂ ਜਿਹੜੇ ਪਾਰਲੀਮੈਂਟ ਦੇ ਮੈਂਬਰ ਆ ਪੰਜਾਬ ਦੇ, ਉਹਨਾਂ ਨੂੰ ਦਿੱਤਾ ਗਿਆ ਵਾ ਤੇ ਦੇਸ਼ ਦੇ ਬਾਰਾਂ ਸੂਬਿਆਂ 'ਚ ਮੰਗ ਪੱਤਰ ਅੱਜ ਦੋਨੋਂ ਫੋਰਮਾਂ ਵੱਲੋਂ ਕਿਸਾਨਾਂ ਮਜ਼ਦੂਰਾਂ ਵੱਲੋਂ ਦਿੱਤੇ ਗਏ। ਗਿਆਰਾਂ ਕਿਸਾਨ ਮਜ਼ਦੂਰ ਇੱਥੇ ਵੀ ਇਕੱਠੇ ਹੋਏ ਆ, ਬਾਕੀ ਥਾਵਾਂ ਤੇ ਇਕੱਠੇ ਹੋਏ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਮੋਰਚਾ ਹੋਰ ਤੇਜ਼ ਕਰਾਂਗੇ। ਪੰਜ ਸਾਲ ਲਗਾਤਾਰ ਮੋਰਚਾ ਚਲਾਉਣ ਦੀ ਸਾਡੀ ਅਸੀਂ ਵਿਉਂਤਬੰਦੀ ਕੀਤੀ ਹੋਈ ਆ ਤੇ ਚੜ੍ਹਦੀ ਕਲਾ ਨਾਲ ਮੋਰਚਾ ਲੜਾਂਗੇ ਤੇ ਜਿੱਤਾਂਗੇ, ਇਹ ਸਾਡੇ ਨਿਸ਼ਚਾ ਕੀਤਾ ਹੋਇਆ ਵਾ। ਇਸ ਤੋਂ ਇਲਾਵਾ ਜਿਹੜਾ ਭਗਵੰਤ ਮਾਨ ਸਰਕਾਰ ਨੇ ਫੈਸਲਾ ਕੀਤਾ ਵਾ, ਨੋਟੀਫਿਕੇਸ਼ਨ ਕੀਤਾ ਕੱਲ, ਬਿਜਲੀ ਦੇ ਮੀਟਰ ਜਿਹੜੇ ਆ ਸਮਾਰਟ ਮੀਟਰ ਪੰਜਾਬ ਦੇ ਵਿੱਚ ਲਾਉਣ ਦਾ, ਪੰਦਰਾਂ ਦਿਨਾਂ ਦੇ ਅੰਦਰ ਸਾਰੇ ਪੰਜਾਬ ਦੇ ਖਪਤਕਾਰਾਂ ਦੇ ਘਰਾਂ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ ਵਾ, ਉਹਦਾ ਅਸੀਂ ਸਖਤ ਵਿਰੋਧ ਕਰਦੇ ਆ। ਤੇ ਅਸੀਂ ਇਹ ਕਹਿੰਦੇ ਆ ਕਿ ਮੋਦੀ ਦੀ ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਆ ਤੇ ਭਗਵੰਤ ਮਾਨ ਦੀ ਸਰਕਾਰ ਜੋ ਪੰਜਾਬ ਦੀ ਸਰਕਾਰ ਆ, ਇਹਨਾਂ ਦਾ ਨੀਤੀ ਦੇ ਉੱਤੇ ਕੋਈ ਅੰਤਰ ਨਹੀਂ। ਇਹ ਦੋਨੋਂ ਜਿਹੜੀਆਂ ਸਰਕਾਰਾਂ ਵਾ, ਇਹ ਨਿੱਜੀਕਰਨ ਦੀ ਨੀਤੀ ਤੇ ਇੱਕ ਆ। ਉਹਦੇ ਤਹਿਤ ਇਹ ਬਿਜਲੀ ਦਾ ਪੂਰੀ ਤਰ੍ਹਾਂ ਨਿੱਜੀਕਰਨ ਕਰਕੇ, ਸਪਲਾਈ ਦਾ ਨਿੱਜੀਕਰਨ ਕਰਕੇ ਪ੍ਰਾਈਵੇਟ ਹੱਥਾਂ ਦੇਣ ਜਾ ਰਹੇ ਆ। ਪ੍ਰਾਈਵੇਟ ਹੱਥਾਂ ਜਾਣ ਨਾਲ ਬਿਜਲੀ ਜਿਹੜੀ ਆ ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਊਗੀ। ਘਰਾਂ ਦੀ ਜਿਹੜੀ ਮਾੜੀ ਮੋਟੀ ਕਿਸਾਨਾਂ ਮਜ਼ਦੂਰਾਂ ਨੂੰ ਸਬਸਿਡੀ ਮਿਲਦੀ ਹੈ ਛੇ ਸੌ ਯੂਨਿਟ ਦੀ ਦੋਵਾਂ ਮਹੀਨਿਆਂ ਦੀ, ਜਾਂ ਬੰਬੀਆਂ ਦੇ ਬਿੱਲਾਂ ਦੀ ਸਬਸਿਡੀ ਮਿਲਦੀ ਆ, ਉਹ ਬੰਦ ਹੋ ਜਾਊਗੀ। ਕੋਈ ਪ੍ਰਾਈਵੇਟ ਕੰਪਨੀ ਇਹ ਨਹੀਂ ਦੇਊਗੀ। ਇਸ ਕਰਕੇ ਅਸੀਂ ਵਿਰੋਧ ਕਰ ਰਹੇ ਆ ਕਿ ਇਹ ਨਿੱਜੀਕਰਨ ਦੀ ਨੀਤੀ ਰੱਦ ਕੀਤੀ ਜਾਵੇ। ਜਿਹੜਾ ਦੋ ਹਜ਼ਾਰ ਤੇਈ ਐਕਟ ਉੱਥੇ ਪਿਆ ਸਟੈਂਡਿੰਗ ਕਮੇਟੀ ਕੋਲ ਪਿਆ ਹੋਇਆ ਪਾਰਲੀਮੈਂਟ 'ਚ, ਉਹ ਰੱਦ ਕੀਤਾ ਜਾਵੇ ਤੇ ਸਮਾਰਟ ਮੀਟਰ ਨਹੀਂ ਲੱਗਣ ਦਿਆਂਗੇ। ਜੇ ਕੋਈ ਸਮਾਰਟ ਮੀਟਰ ਬਿਜਲੀ ਅਧਿਕਾਰੀ ਆਏ, ਉਹਨਾਂ ਦੇ ਪਿੰਡਾਂ 'ਚ ਘਿਰਾਓ ਕਰਾਂਗੇ। ਇਹ ਅਸੀਂ ਐਲਾਨ ਕੀਤੇ ਆ ਤੇ ਆਪਣਾ ਮੋਰਚਾ ਤੇ ਜਿਹੜਾ ਵਾ ਪੂਰੇ ਜ਼ੋਰ ਸ਼ੋਰ ਨਾਲ ਚੜ੍ਹਦੀ ਕਲਾ ਨਾਲ ਚਲਾਵਾਂਗੇ ਤੇ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਰੋਸਾ ਦਿਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੂਰੇ ਦੇਸ਼ ਦੇ ਵਿੱਚ ਬਾਰਾਂ ਸੂਬਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਆ, ਉਸੇ ਕੜੀ ਦੇ ਵਿੱਚ ਰਾਜ ਸਭਾ ਮੈਂਬਰ ਉਹ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਇਹਨੂੰ ਮੰਗ ਪੱਤਰ ਦਿੱਤਾ ਕਿ ਪਾਰਲੀਮੈਂਟ ਦੇ ਵਿੱਚ ਕਿਸਾਨ ਮਜ਼ਦੂਰ ਦੀਆਂ ਮੰਗਾਂ ਜਿਹੜੀਆਂ ਉਹ ਵੱਡੀ ਪੱਧਰ ਤੇ ਉਠਾਈਆਂ ਜਾਣ। ਜੇ ਇਹ ਨਿਸ਼ਚਾ ਕੀਤਾ ਕਿ ਜੇ ਕਿਸਾਨ ਮਜ਼ਦੂਰ ਦੀਆਂ ਮੰਗਾਂ ਪੂਰੇ ਜ਼ੋਰ ਸ਼ੋਰ ਨਾਲ ਇਹ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਉਂਦੇ, ਰਾਜ ਸਭਾ ਦੇ ਵਿੱਚ ਨਹੀਂ ਉਠਾਉਂਦੇ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਹਿਸਾਬ ਕਿਤਾਬ ਵੱਡੀ ਪੱਧਰ ਤੇ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰੋਸਾ ਵੇਖੋ, ਉਹਨਾਂ ਨੇ ਆਖਿਆ ਕਿ ਤੁਹਾਡਾ ਮੰਗ ਪੱਤਰ ਜਿਹੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਅਸੀਂ ਬਾਕੀ ਭਾਈਵਾਲ ਪਾਰਟੀਆਂ ਦੇ ਨਾਲ ਲੈ ਕੇ ਉਹਨਾਂ ਨਾਲ ਵਿਚਾਰ ਕਰਕੇ ਤੇ ਤੁਹਾਡਾ ਮੰਗ ਪੱਤਰ ਦੇ ਉੱਤੇ ਪੂਰੀ ਵਿਚਾਰ ਕਰਾਂਗੇ ਤੇ ਕਿਸਾਨ ਮਜ਼ਦੂਰ ਦੀਆਂ ਜਿਹੜੀਆਂ ਮੰਗਾਂ ਉਹ ਪਾਰਲੀਮੈਂਟ ਦੇ ਵਿੱਚ ਵੱਡੇ ਪੱਧਰ ਤੇ ਉਠਾਵਾਂਗੇ।
ਕਿਸਾਨਾਂ ਦੇ ਵੱਲੋਂ ਤੁਹਾਨੂੰ ਮੰਗ ਪੱਤਰ ਸੌਂਪਿਆ ਗਿਆ, ਕਿਹੜੀਆਂ ਕਿਹੜੀਆਂ ਮੰਗਾਂ ਦੇ ਤਹਿਤ ਇਹ ਮੰਗ ਪੱਤਰ ਸੌਂਪਿਆ ਗਿਆ ਔਰ ਕੀ ਕਹਿਣਾ ਤੁਹਾਡਾ?
ਕਿਉਂਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਐਮ ਐਸ ਪੀ ਜਿਹੜੀ ਹੈਗੀ ਹੈ ਲਾਗੂ ਕੀਤੀ ਜਾਵੇ। ਬਾਕੀ ਇਹਨਾਂ ਦੇ ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਦੇ ਮੰਗਾਂ ਮੰਨੀਆਂ ਸੀ। ਕੁਛ ਜਿਹੜੇ ਕਿਸਾਨ ਆ ਉਹ ਸੰਘਰਸ਼ ਕਰਦੇ ਸ਼ਹੀਦ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਾ, ਕੁਛ ਜਿਹੜੇ ਹੈਗੇ ਆ ਇਹਨਾਂ ਦੇ ਵੱਖ-ਵੱਖ ਹੋਰ ਵੀ ਜਿਹੜੀਆਂ ਹੈਗੀਆਂ ਮੰਗਾਂ ਜਿਹੜੀਆਂ ਇਹਨਾਂ ਨੇ ਉਠਾਈਆਂ, ਤੇ ਕੋਸ਼ਿਸ਼ ਅਸੀਂ ਕਰਾਂਗੇ ਕਿ ਜਿਹੜੇ ਇਹਦੇ ਵਿੱਚੋਂ ਕਾਮਨ ਅਸੀਂ, ਕਿਉਂਕਿ ਜਿੰਨਾ ਕਿ ਸਾਨੂੰ।
ਸੈਸ਼ਨ ਦੇ ਵਿੱਚ ਜ਼ੀਰੋ ਆਵਰ ਲੱਗਦਾ, ਉਹਦੇ ਵਿੱਚ ਅਸੀਂ ਇਹ ਜਿਹੜਾ ਹੈ ਹੜ੍ਹਾਂ ਦਾ ਦੀ ਸਮੱਸਿਆ ਜਾਂ ਜਿਹੜੀ ਹੈਗੀ ਆ ਇਹ ਐਮ ਐਸ ਪੀ ਦਾ ਮੁੱਦਾ, ਇਹਦੇ ਉੱਤੇ ਅਸੀਂ ਗੱਲ ਕਰੀਏ, ਕਿਸਾਨਾਂ ਦੀ ਗੱਲ ਕਰੀਏ, ਕੋਸ਼ਿਸ਼ ਕਰਾਂਗੇ ਇਹ ਦੋ ਤਿੰਨ ਸੈਸ਼ਨਾਂ ਦੇ ਵਿੱਚ।
ਹੁਣ ਅ, ਤੁਹਾਨੂੰ ਮਿਲੇ ਨੇ ਕਿਸਾਨ, ਵਿਸ਼ਵਾਸਨ ਦਵਾ ਦਿੱਤਾ ਗਿਆ ਤੁਹਾਡੇ ਵੱਲੋਂ?
ਨਹੀਂ, ਅਸੀਂ ਤਾਂ ਜਿਹੜਾ ਹੈਗਾ ਆਪਣਾ ਜਿਹੜੀ ਗੱਲ ਪਹਿਲਾਂ ਹੀ ਕਿਸਾਨਾਂ ਦੇ ਕੰਮ ਕਰਦੇ ਹਾਂ। ਪਿਛਲੇ ਸਾਲ ਵੀ ਹੜ੍ਹਾਂ ਦੇ ਵਿੱਚ ਚਾਰ ਮਹੀਨੇ ਬੰਨਾਂ ਤੇ ਰਹੇ।
ਹੂੰ ਹੂੰ
ਉੱਨੀ ਸੌ ਇਕਾਨਵੇਂ ਤੋਂ ਲੈ ਕੇ ਅਸੀਂ ਰਸਤੇ ਬਣਾਏ, ਉਹ ਸਾਰਾ ਕਿਸਾਨਾਂ ਦੇ ਵਾਸਤੇ ਹੀ ਆ। ਫਿਰ ਪਿੰਡਾਂ ਵਿੱਚ ਸੀਵਰੇਜ ਸਿਸਟਮ ਜਿੰਨੇ ਵੀ ਆ, ਸਾਰਾ ਵੇਈਂ ਦੀ ਸੇਵਾ, ਸਾਰਾ ਪਾਣੀ ਉੱਪਰ ਆ ਗਿਆ, ਕਿਸਾਨੀ ਨੂੰ ਫਾਇਦਾ ਹੋਇਆ।
ਹੂੰ
ਸੋ ਇਹ ਜਿੰਨੇ ਵੀ ਸਭ ਤੋਂ ਬ- ਜ਼ਿਆਦਾ ਪ੍ਰਭਾਵਿਤ ਹੜ੍ਹਾਂ ਦੇ ਨਾਲ ਵੀ ਕਿਸਾਨ ਉੱਤੇ ਮਜ਼ਦੂਰ ਹੁੰਦਾ, ਜੇ ਸੋਕਾ ਪੈ ਜਾਵੇ ਫਿਰ ਵੀ ਕਿਸਾਨ ਤੇ ਮਜ਼ਦੂਰ ਹੀ ਪ੍ਰਭਾਵਿਤ ਹੁੰਦਾ।
ਹੂੰ
ਸੋ ਇਹ ਮੁੱਦੇ ਜਿਹੜੇ ਅੱਗੇ ਵੀ ਚੱਕੇ, ਹੁਣ ਵੀ ਅਸੀਂ ਚੱਕਾਂਗੇ, ਸਾਡੀ ਜ਼ਿੰਮੇਵਾਰੀ ਬਣਦੀ ਹੈ।
ਸਹਿਮਤ ਦਿਖਾਈ ਦੇ ਰਹੇ ਨੇ ਤੁਹਾਡੇ ਨਾਲ ਕਿਸਾਨ ਇਸ ਸਹਿਮਤ ਦਿਖਾਈ ਦੇ ਰਹੇ ਨੇ ਕਿਸਾਨ ਇਸ?
ਹਾਂ, ਨਹੀਂ, ਉਹ ਨਾ ਕਿ ਅਸੀਂ ਉਹਨਾਂ ਨੇ ਆਪਣੀ ਜਿਹੜੀ ਗੱਲ ਕਹਿਣੀ ਆ, ਉਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ।
ਹੂੰ
ਸੋ ਬਾਕੀ ਅਸੀਂ ਉਹ ਜਿਹੜਾ ਹੈਗਾ ਜਿੰਨਾ ਸਾਨੂੰ ਸਮਾਂ ਮਿਲਿਆ ਅਸੀਂ ਕੋਸ਼ਿਸ਼ ਕਰਾਂਗੇ।
ਠੀਕ।